ਮਾਤਾ ਪਿਤਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੁਨਿਆਵੀ ਕੰਮਾਂ ਧੰਦਿਆਂ ਵਿੱਚ ਪਾਉਣਾ ਚਾਹੁੰਦੇ ਸੀ, ਦੁਨਿਆਵੀ ਕੰਮਾਂ ਧੰਦਿਆਂ ਵਿੱਚ ਜੋੜਨਾ ਚਾਹੁੰਦੇ ਸੀ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਜਿੱਥੇ ਦੁਨਿਆਵੀ ਕੰਮ ਕਾਰ ਕਰਦੇ ਸੀ, ਨਾਲ ਨਾਲ ਰੱਬ ਦੀ ਬੰਦਗੀ ਤੇ ਦੁਨੀਆ ਨੂੰ ਤਾਰਨ ਦਾ, ਸਿੱਧੇ ਰਸਤੇ ਪਾਉਣ ਦਾ ਕਾਰਜ ਵੀ ਆਰੰਭਿਆ ਹੋਇਆ ਸੀ, ਜਿਹਦੇ ਵਿੱਚੋਂ ਬਹੁਤਾ ਘਰ ਦੇ ਕੰਮਾਂ ਵਿੱਚ ਫਿਰ ਧਿਆਨ ਨਹੀਂ ਲੱਗਦਾ ਸੀ। ਕੋਈ ਬੰਦਾ ਬਾਹਰ ਦੇ ਕੰਮ ਕਰਦਾ ਹੈ ਜਾਂ ਪ੍ਰਚਾਰ ਫੇਰੀ ਦੌਰਾਨ ਕੰਮਕਾਰ ਕਰਨ ਦਾ ਨਹੀਂ ਸਮਾਂ ਲੱਗਦਾ। ਤੇ ਤਾਰਨਹਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੌਤਕ ਜਦੋਂ ਵਰਤਦੇ ਸੀ ਤਾਂ ਫਿਰ ਆਪ ਹੀ ਪਤਾ ਲੱਗ ਰਿਹਾ ਸੀ ਸਭ ਨੂੰ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਈ ਵਿਸ਼ੇਸ਼ ਕਾਰਜ ਕਰਨ ਲਈ ਇਸ ਦੁਨੀਆ ਤੇ ਆਏ ਹਨ, ਧਰਤੀ ਦੀ ਪੁਕਾਰ ਸੁਣ ਕੇ ਆਏ ਹਨ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਆਪਣੀ ਪੜ੍ਹਾਈ ਪੂਰੀ ਕੀਤੀ, ਜਿਨ੍ਹਾਂ ਨੇ ਤਿੰਨਾਂ ਉਸਤਾਦਾਂ ਪਾਸ ਜਾ ਕੇ ਪਾਂਧਾ ਗੋਪਾਲ ਦਾਸ ਜੀ, ਮੁੱਲਾ ਕੁਤਬਦੀਨ ਜੀ ਤੇ ਪੰਡਤ ਬਿਰਜ ਲਾਲ ਜੀ, ਉਹਨਾਂ ਪਾਸ ਜਾ ਕੇ ਵਾਰੋ-ਵਾਰੀ ਉਹਨਾਂ ਨੂੰ ਪੜ੍ਹਨੇ ਪਾਇਆ ਗਿਆ ਸੀ ਤੇ ਉਹਨਾਂ ਤਿੰਨਾਂ ਪਾਸੋਂ ਸਿੱਖਣ ਯੋਗ ਹੁਨਰ ਤੇ ਵਿੱਦਿਆ ਉਹਨਾਂ ਨੇ ਹੈਰਾਨ ਕਰ ਦੇਣ ਵਾਲੇ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਪ੍ਰਾਪਤ ਕਰ ਲਈ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਫਿਰ ਉਹਨਾਂ ਤਿੰਨਾਂ ਨੇ ਹੀ ਆਪ ਨੂੰ ਆਪਣਾ ਰੂਹਾਨੀ ਉਸਤਾਦ ਮੰਨ ਲਿਆ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ। ਤੇ ਜਦੋਂ ਪਰਮਾਤਮਾ ਦੀਆਂ ਗੱਲਾਂ ਜਾਣਨ ਕਰਕੇ ਇੱਕ ਸਤਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਦਾ ਰੂਪ ਜਾਣ ਕੇ ਇੱਕ ਰੂਹਾਨੀ ਉਸਤਾਦ ਮੰਨ ਲਿਆ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਦੁਨਿਆਵੀ ਤੌਰ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸਤਾਦ ਮੰਨਿਆ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੰਦਰ ਜਦੋਂ ਇਹ ਕਲਾ ਵਰਤਦੀ ਵੇਖੀ ਤਾਂ ਉਹਨਾਂ ਨੇ ਆਪਣਾ ਉਸਤਾਦ ਮੰਨ ਲਿਆ ਗੁਰੂ ਨਾਨਕ ਦੇਵ ਮਹਾਰਾਜ ਜੀ। ਤੇ ਮਹਿਤਾ ਕਲਿਆਣ ਦਾਸ ਜੀ ਕੁਝ ਚਿੰਤਾ ਵਿੱਚ ਸਨ, ਜਿਵੇਂ ਇਤਿਹਾਸ ਦੱਸਦਾ, ਜਨਮ ਸਾਖੀ ਦੱਸਦੀ ਹੈ। ਉਹ ਨਹੀਂ ਚਾਹੁੰਦੇ ਸਨ ਕਿ ਸਾਡਾ ਇਕਲੌਤਾ ਪੁੱਤਰ ਹੈ ਜਿਹੜਾ ਉਹ ਵਿਹਲਾ ਫਿਰਦਾ ਰਹੇ, ਸਾਧਾਂ ਫਕੀਰਾਂ ਦੀ ਸੰਗਤ ਵਿੱਚ ਬਹਿ ਕੇ ਤੇ ਦੁਨੀਆ ਤੋਂ ਉਪਰਾਮਤਾ ਧਾਰਨ ਕਰ ਲਵੇ। ਇਹ ਮਾਤਾ ਪਿਤਾ ਨਹੀਂ ਚਾਹੁੰਦੇ ਸਨ। ਉਹਨਾਂ ਨੂੰ ਇਹ ਸੀ ਕਿ ਉਹ ਇੱਕ ਕਾਮਯਾਬ ਜਗਿਆਸੂ ਬਣੇ, ਕਿ ਉਹ ਦੁਨਿਆਵੀ ਕਾਰ ਵਿਹਾਰ ਕਰਨ ਲੱਗ ਪੈਣ ਤੇ ਲਾਹਾ ਪ੍ਰਾਪਤ ਹੋਵੇ, ਦੁਨੀਆਦਾਰੀ ਦੇ ਜੀਵਨ ਵੱਲ ਉਹਨਾਂ ਦੀ ਲਗਨ ਲੱਗੇ, ਰੁਚੀ ਵਧੇ। ਜਿਵੇਂ ਆਪਾਂ ਬੱਚਿਆਂ ਨੂੰ ਪ੍ਰੇਰਦੇ ਆਂ ਵੀ ਤੈਨੂੰ ਪੜ੍ਹਨਾ ਚਾਹੀਦਾ, ਫਿਰ ਤੈਨੂੰ ਇਦਾਂ ਕੰਮ ਮਿਲ ਜਾਏਗਾ, ਫਿਰ ਤੂੰ ਆਹ ਕੰਮ ਕਰਨਾ ਹੈ। ਮਹਿਤਾ ਕਲਿਆਣ ਦਾਸ ਜੀ ਨੇ ਸੋਚਿਆ ਕਿ ਪੜ੍ਹਾਈ ਪੂਰੀ ਕਰਕੇ ਹੁਣ ਇਹ ਘਰ ਹੀ ਰਹਿਣ ਲੱਗ ਪਿਆ ਹੈ, ਕਿਉਂ ਨਾ ਨਾਨਕ ਨੂੰ ਕਿਸੇ ਕੰਮ ਕਿੱਤੇ ਲਾਈਏ। ਕੁਝ ਸਮਾਂ ਫਿਰ ਮੱਝਾਂ ਗਾਵਾਂ ਵੀ ਲੈ ਕੇ ਦਿੱਤੀਆਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਕਿਉਂਕਿ ਇਹਨੂੰ ਜੰਗਲ ਵੇਲੇ ਵਿੱਚ ਰਹਿਣ ਤੁਰਨ ਫਿਰਨ ਦਾ ਸ਼ੌਂਕ ਹੈ। ਮਹਿਤਾ ਕਲਿਆਣ ਦਾਸ ਜੀ ਕਹਿੰਦੇ ਫਿਰ ਆਪਾਂ ਇਹਨੂੰ ਉਹੋ ਜਿਹਾ ਕੰਮ ਹੀ ਦੇ ਦੇਣਾ ਜਿਹੋ ਜਿਹਾ ਕਰੂ, ਬਾਹਰ ਤੁਰਿਆ ਫਿਰਿਆ ਕਰੇਗਾ ਤੇ ਇਹ ਗਊਆਂ ਮੱਝਾਂ ਇਹ ਇਹਨਾਂ ਨਾਲ ਵੀ ਵਾਹਵਾ ਬੇਜ਼ੁਬਾਨ ਜਾਨਵਰਾਂ ਨਾਲ ਪਿਆਰ ਕਰਦਾ ਹੈ ਤੇ ਉਹਨਾਂ ਨੂੰ ਬੜਾ ਪ੍ਰੇਰਦਾ ਰਹਿੰਦਾ ਹੈ ਤੇ ਉਹਨਾਂ ਨੂੰ ਘਾਹ ਪੱਠਾ ਪਾਉਣ ਦੇ ਨਾਲ ਨਾਲ ਇਹ ਪ੍ਰੇਮ ਕਰਨ ਦਾ ਸ਼ੌਕੀਨ ਹੈ। ਹੋਵੇ ਨਾ ਤਾਂ ਮੱਝਾਂ ਚਾਰਨ ਤੇ ਹੀ ਲਾ ਦਈਏ ਗੁਰੂ ਨਾਨਕ ਦੇਵ ਮਹਾਰਾਜ ਜੀ। ਇਸ ਤਰ੍ਹਾਂ ਉਹਨੂੰ ਖੁੱਲੇ ਫਿਰਨ ਤੇ ਇਕਾਂਤ ਵਿੱਚ ਰਹਿ ਕੇ ਮਨ ਦੀਆਂ ਉਡਾਰੀਆਂ ਲਾਉਣ ਦਾ ਮੌਕਾ ਵੀ ਮਿਲ ਜੂਗਾ ਗੁਰੂ ਨਾਨਕ ਦੇਵ ਜੀ ਨੂੰ। ਉਹ ਇਹੋ ਜਿਹਾ ਕੰਮ ਹੀ ਲੱਭਦਾ ਹੈ ਕਿ ਮੈਂ ਬਾਹਰ ਤੁਰਿਆ ਫਿਰਾਂ ਤੇ ਨਾਲ ਨਾਲ ਆਪਾਂ ਨੂੰ ਲਾਹਾ ਵੀ ਮਿਲੂਗਾ, ਕਿਉਂਕਿ ਮੱਝਾਂ ਗਾਵਾਂ ਚਾਰੇਗਾ, ਮੱਝਾਂ ਗਾਵਾਂ ਪਲਣਗੀਆਂ ਤੇ ਫਿਰ ਕਾਰੋਬਾਰ ਵੀ ਚੱਲੇਗਾ। ਹੋ ਸਕਦਾ ਉਹਨੂੰ ਇਹ ਕੰਮ ਪਸੰਦ ਆ ਜਾਏ, ਮੱਝਾਂ ਪਾਲਣ ਦਾ ਵਿਹਾਰ ਹੀ ਤੋਰ ਲਏ ਕੋਈ, ਇਹ ਕਿੱਤਾ ਵੀ ਵਧੀਆ ਹੈ। ਮਹਿਤਾ ਕਲਿਆਣ ਦਾਸ ਜੀ ਨੇ ਸੋਚਿਆ, ਉਹ ਪਟਵਾਰੀ ਸਨ, ਪਟਵਾਰੀ ਦਾ ਕੰਮ ਕਰਦੇ ਸੀ, ਘਰ ਵਿੱਚ ਖੇਤੀ ਕਰਨੀ, ਮੱਝਾਂ ਗਾਵਾਂ ਰੱਖੀਆਂ ਹੋਈਆਂ ਸੀ, ਜਿਵੇਂ ਆਪਾਂ ਆਮ ਘਰਾਂ ਵਿੱਚ ਕੰਮ ਕਰਦੇ ਹਾਂ। ਇਹ ਸੋਚ ਕੇ ਫਿਰ ਮਹਿਤਾ ਕਲਿਆਣ ਦਾਸ ਜੀ ਨੇ ਇਹ ਆਪਣੀ ਦਲੀਲ ਸੀ ਜਿਹੜੀ ਗੁਰੂ ਜੀ ਨੂੰ ਦੱਸੀ ਕਿ ਤੂੰ ਇਦਾਂ ਕਰਿਆ ਕਰ ਵੀ ਮੱਝਾਂ ਗਾਵਾਂ ਚਾਰ ਲਿਆ ਕਰ ਜਾ ਕੇ, ਤੇਰਾ ਮਨ ਵੀ ਲੱਗ ਜਾ ਕਰੇਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਪਿਆਂ ਦੀ ਆਗਿਆ ਦਾ ਪਾਲਣਾ ਕਰਨਾ ਚਾਹੁੰਦੇ ਸਨ, ਉਹਨਾਂ ਦੀ ਆਗਿਆ ਨੂੰ ਮੋੜਨਾ ਨਹੀਂ ਚਾਹੁੰਦੇ ਸਨ। ਆਗਿਆ ਵੀ ਮੰਨ ਲੈਂਦੇ ਸੀ, ਨਾ ਵੀ ਨਹੀਂ ਕਰਦੇ ਸੀ, ਪਰ ਕੌਤਕ ਕੁਝ ਹੋਰ ਹੀ ਵਰਤ ਜਾਂਦਾ ਸੀ ਜਦ ਵੇਖਦੇ ਸੀ ਤਾਂ। ਤੇ ਉਹ ਮੋੜ ਨਹੀਂ ਕਰਦੇ ਸਨ, ਆਪ ਹੁਦਰੇ ਨਹੀਂ ਸਨ। ਗੁਰੂ ਨਾਨਕ ਦੇਵ ਜੀ ਮਹਾਰਾਜ ਮਾਤਾ ਪਿਤਾ ਦੀ ਗੱਲ ਮੰਨਦੇ ਸੀ, ਉਹ ਵਿਹਲੜ ਵੀ ਨਹੀਂ ਸਨ। ਉਹਨਾਂ ਦੀ ਕਲਪਨਾ ਸੀ ਜਿਹੜੀ ਦੁਨੀਆ ਨੂੰ ਤਾਰਨ ਦੀ ਚਲਦੀ ਰਹਿੰਦੀ ਸੀ ਤੇ ਉਹ ਵਿਹਲੇ ਬਹਿ ਕੇ ਵੀ ਨਹੀਂ ਖਾਣਾ ਚਾਹੁੰਦੇ ਸਨ। ਝੱਟ ਮੰਨ ਗਏ ਤੇ ਇੱਕ ਮੱਝਾਂ ਗਾਵਾਂ ਚਾਰਨ ਵਾਲੇ ਬਣ ਗਏ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਉਹਨਾਂ ਦਾ ਇਹਨਾਂ ਬੇਜ਼ੁਬਾਨ ਜੀਵਾਂ ਨਾਲ ਬੜਾ ਪ੍ਰੇਮ ਸੀ ਤੇ ਇਹਨਾਂ ਦਾ ਉਹਨਾਂ ਨਾਲ ਪ੍ਰੇਮ ਹੋਣ ਕਰਕੇ ਤੇ ਫਿਰ ਇਉਂ ਲੱਗਿਆ ਜਿਵੇਂ ਕਈ ਚਿਰਾਂ ਤੋਂ ਮੱਝਾਂ ਗਾਵਾਂ ਜਿਹੜੀਆਂ ਉਹਨਾਂ ਨਾਲ ਗਿੱਝੀਆਂ ਹੋਈਆਂ ਹਨ। ਮੱਝਾਂ ਗਾਵਾਂ ਮੰਗ ਜਿੱਧਰ ਨੂੰ ਤੁਰਦੇ ਤੇ ਮਗਰ ਤੁਰੀਆਂ ਜਾਂਦੀਆਂ। ਆਪਾਂ ਵੀ ਵੇਖਦੇ ਹਾਂ ਜਦੋਂ ਆਪਾਂ ਪਾਲਦੇ ਹਾਂ ਤੇ ਆਪਣੇ ਮਗਰ ਆਪਣੇ ਡੰਗਰ ਪਸ਼ੂ ਆ ਜਿਹੜੇ ਉਹ ਲੱਗ ਜਾਂਦੇ ਆ। ਉਹ ਮੱਝਾਂ ਗਾਵਾਂ ਚਾਰਨ ਚਲੇ ਜਾਂਦੇ ਗੁਰੂ ਨਾਨਕ ਦੇਵ ਜੀ ਮਹਾਰਾਜ, ਤੇ ਜੰਗਲ ਵੇਲੇ ਦੀ ਇਕਾਂਤ ਵਿੱਚੋਂ ਬੜੇ ਖੁਸ਼ ਰਿਹਾ ਕਰਨ। ਜਦੋਂ ਕੁਦਰਤ ਦਾ ਕੌਤਕ ਵੇਖਦੇ ਸੀ, ਉੱਥੇ ਉਹਨਾਂ ਨੂੰ ਪਿਤਾ ਪਰਮਾਤਮਾ ਨੂੰ ਯਾਦ ਕਰਨ ਵਿੱਚ ਜੁੜ ਜਾਂਦੇ ਸੀ ਤੇ ਮਨ ਜੋੜਨ ਅਤੇ ਕੁਦਰਤ ਨਾਲ ਇੱਕ ਮਿੱਕ ਹੋਣ, ਕੁਦਰਤ ਨਾਲ ਗੱਲਾਂ ਕਰਨੀਆਂ, ਇਹ ਮੱਝਾਂ ਗਾਵਾਂ ਚਾਰਨ ਦੇ ਨਾਲ ਇਹ ਵੀ ਇੱਕ ਰੱਜਵਾਂ ਮੌਕਾ ਮਿਲ ਜਾਂਦਾ ਸੀ ਜਿਵੇਂ ਬੈਠ ਸਕਦੇ ਹਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਵਾਰਤਾ ਸੁਣ ਕੇ ਸਾਡੇ ਅੰਦਰ ਇੱਕ ਆਨੰਦ ਪੈਦਾ ਹੁੰਦਾ ਹੈ, ਇੱਕ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਦਾ ਆਨੰਦ ਹੀ ਵੱਖਰਾ ਪੈਦਾ ਹੁੰਦਾ ਵੀ ਅਸੀਂ ਕੰਮ ਕਰਦੇ ਕਰਦੇ ਕਿਵੇਂ ਉਹਦੇ ਨਾਲ ਇੱਕ ਮਿੱਕ। ਕਈ ਵਾਰੀ ਵੇਖਦੇ ਹਾਂ ਆਪਾਂ ਖੇਤ ਬੰਨੇ ਜਾਂਦੇ ਹਾਂ ਤਾਂ ਕਿੰਨੀ ਵਧੀਆ ਇਕਾਂਤ ਜਗ੍ਹਾ ਹੁੰਦੀ ਹੈ, ਕਿੰਨੀ ਵਧੀਆ ਛਾਂ ਹੁੰਦੀ ਹੈ। ਕਈ ਵਾਰੀ ਮਨ ਕਰਦਾ ਵੀ ਇੱਥੇ ਬੈਠੀਏ, ਕੁਝ ਸਮਾਂ ਵੇਖੀਏ, ਕੁਝ ਸਮਾਂ ਗੁਜ਼ਾਰੀਏ। ਜਦੋਂ ਫਸਲਾਂ ਵੱਲ ਨਿਗਾਹ ਮਾਰਦੇ ਹਾਂ ਤੇ ਇੱਕ ਜਦੋਂ ਹਰੀਆਂ ਭਰੀਆਂ ਫਸਲਾਂ ਹੁੰਦੀਆਂ ਬੜਾ ਆਨੰਦ ਆਉਂਦਾ ਹੈ। ਤੇ ਉਹ ਸਵੇਰੇ ਪਸ਼ੂਆਂ ਨੂੰ ਬਾਹਰ ਲੈ ਜਾਇਆ ਕਰਨ ਅਤੇ ਤਰਕਾਲਾਂ ਨੂੰ ਰਜਾ ਪੁਜਾ ਕੇ ਘਰ ਲਾਇਆ ਕਰਨ। ਇਹ ਵੇਖ ਕੇ ਮਹਿਤਾ ਕਲਿਆਣ ਦਾਸ ਜੀ ਬੜੇ ਖੁਸ਼ ਹੋਏ, ਕਹਿਣ ਲੱਗੇ ਕਿ ਨਾਨਕ ਨੂੰ ਹੁਣ ਮਨ ਭਾਉਂਦਾ ਕੰਮ ਮਿਲ ਗਿਆ, ਵੀ ਜਿਹੋ ਜਿਹਾ ਇਹ ਕੰਮ ਚਾਹੁੰਦੇ ਸੀ ਉਹੋ ਜਿਹਾ ਕੰਮ ਨਾਨਕ ਨੂੰ ਮਿਲ ਗਿਆ, ਚੱਲ ਆਪਣੀ ਵੀ ਚਿੰਤਾ ਖਤਮ ਹੋ ਗਈ, ਮੱਝਾਂ ਹੀ ਪਾਲੀ ਜਾਇਆ ਕਰੇਗਾ। ਇਸ ਵਿੱਚ ਲੱਗ ਕੇ ਸਾਧਾਂ ਫਕੀਰਾਂ ਵਾਂਗਰ ਭੌਣਾ ਤੇ ਲਟਾਉਣਾ ਵੀ ਛੱਡ ਦੇ, ਕਿ ਉਹਨਾਂ ਨੂੰ ਤਾਂ ਇਦਾਂ ਹੀ ਲੱਗਦਾ ਸੀ ਵੀ ਘਰ ਲਟਾਉਣ ਵਾਲਾ ਕਿੱਥੋਂ ਜੰਮ ਪਿਆ, ਅਤੇ ਕਮਾਉਣ ਦਾ ਵੱਲ ਤੇ ਸੁਭਾਅ ਵੀ ਸਿੱਖ ਲਵੇਗਾ ਹੌਲੀ ਹੌਲੀ। ਪਰ ਕੌਤਕ ਵਰਤੇ, ਕਿਉਂਕਿ ਜਦੋਂ ਭਗਤੀ ਵਿੱਚ ਮਗਨ ਹੋ ਜਾਂਦੇ ਸੀ ਤੇ ਫਿਰ ਪਤਾ ਨਹੀਂ ਲੱਗਦਾ ਸੀ, ਬਾਕੀ ਰਜ਼ਾ 'ਚ ਰਹਿੰਦੇ ਸੀ ਵੀ ਜੋ ਹੋ ਰਿਹਾ ਉਹਦੀ ਰਜ਼ਾ ਅੰਦਰ ਹੀ ਹੋ ਰਿਹਾ। ਇੱਕ ਦਿਨ ਸਤਿਗੁਰੂ ਜੀ ਰੋਜ਼ਾਨਾ ਵਾਂਗ ਜੰਗਲਾਂ ਵਿੱਚ ਗਏ, ਬਾਹਰ ਖੇਤਾਂ ਵਿੱਚ ਗਏ ਮੱਝਾਂ ਚਾਰਨ। ਮੱਝਾਂ ਚਰਨ ਲੱਗ ਪਈਆਂ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਸੰਘਣੇ ਰੁੱਖ ਥੱਲੇ ਬੈਠ ਗਏ ਤੇ ਕਰਤਾਰ ਦਾ ਸਿਮਰਨ ਬੰਦਗੀ ਕਰਨ ਲੱਗ ਪਏ।
ਨਾਮ ਦੀਆਂ ਲਹਿਰਾਂ ਵਿੱਚ ਡੁੱਬ ਗਏ ਤੇ ਛੇਤੀ ਹੀ ਉਹਨਾਂ ਦੀ ਬਿਰਤੀ ਪੂਰਨ ਤੌਰ ਤੇ ਕੁਦਰਤ ਵਿੱਚ ਜਾ ਵਸਦੀ ਸੀ। ਜਦੋਂ ਬਹਿ ਜਾਂਦੇ ਪਤਾ ਨਹੀਂ ਕਿੱਥੇ ਚਲੇ ਜਾਂਦੇ, ਕੋਈ ਪਤਾ ਨਹੀਂ ਲੱਗਦਾ। ਸਦਾ ਅਲੇ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਗਈ ਬਿਰਤੀ ਜਦੋਂ, ਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਬਾਹਰ ਦੀ ਦੁਨੀਆ ਦੀ ਕੋਈ ਸੁੱਧ ਬੁੱਧ ਨਾ ਰਹਿੰਦੀ ਕਿ ਬਾਹਰ ਕੀ ਹੋ ਰਿਹਾ, ਤੇ ਪਸ਼ੂ ਆਪਣੀ ਮੌਜ ਵਿੱਚ ਚਰਦੇ ਫਿਰੇ। ਕਹਿੰਦੇ ਹੋਇਆ ਕੀ, ਇੱਕ ਦਿਨ ਪਸ਼ੂ ਚਰਦੇ ਚਰਦੇ ਇੱਕ ਭੱਟੀ ਜ਼ਿਮੀਂਦਾਰ ਦੀ ਪੈਲੀ ਵਿੱਚ ਜਾ ਪਏ। ਫਸਲ ਹਰੀ ਭਰੀ ਸੀ, ਪੈਲੀ ਵਿੱਚ ਜਾ ਪਏ ਤੇ ਵਿਚਲੀ ਹਰੀ ਭਰੀ ਫਸਲ ਜਿਹੜੀ ਦਵਾ ਦਵ ਪਸ਼ੂ ਸੀ ਜਿਹੜੇ ਉਹ ਖਾਣ ਲੱਗ ਪਏ। ਹੁਣ ਪੈਲੀ ਵਾਲਾ ਕਹਿੰਦੇ ਉੱਥੇ ਆਇਆ, ਉਹ ਭੱਟੀ ਜ਼ਿਮੀਂਦਾਰ, ਉਹਨੇ ਜਦੋਂ ਵੱਗ ਵੇਖਿਆ ਤੇ ਪੈਲੀ ਵਿੱਚੋਂ ਕੱਢਿਆ ਤੇ ਗੁਰੂ ਨਾਨਕ ਮਹਾਰਾਜ ਕੋਲ ਆ ਕੇ ਖੜ ਗਏ। ਗੁਰੂ ਜੀ ਨੂੰ ਵੇਖ ਕੇ ਕਹਿਣ ਲੱਗੇ, ਵੇਖੋ ਨਾ ਘਰੋਂ ਆਇਆ, ਜੇ ਵਾਂਗੀ ਬਣ ਕੇ ਆਇਆ ਡੰਗਰ ਚਾਰਨ, ਤਾਂ ਇੱਥੇ ਬਹਿ ਕੇ ਸੌਂ ਰਿਹਾ ਰੁੱਖ ਦੀ ਠੰਡੀ ਛਾਵੇਂ। ਕਹਿੰਦੇ ਉੱਠ, ਉਹ ਲਿਖਿਆ, ਕਹਿੰਦੇ ਉੱਠ ਓਏ ਵੱਡਿਆ ਵਾਂਗੀਆ, ਵੇਖ ਤਾਂ ਸਹੀ ਤੇਰੇ ਵੱਗ ਨੇ ਮੇਰਾ ਲਹੂ ਪਾਣੀ ਇੱਕ ਕਰਕੇ ਤਿਆਰ ਕੀਤੀ ਫਸਲ ਦਾ ਕੀ ਹਾਲ ਕੀਤਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਬੋਲਣ ਲੱਗ ਪਏ। ਸਤਿਗੁਰੂ ਜੀ ਬਹਿ ਕੇ ਸਾਵਧਾਨ ਹੋ ਗਏ। ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠ ਗਏ, ਵੇਖਣ ਲੱਗੇ ਜ਼ਿਮੀਂਦਾਰ ਵੱਲ, ਨੇਤਰ ਖੋਲ ਕੇ ਤੱਕਿਆ ਕਿਸਾਨ ਵੱਲ, ਉਹਦੀ ਗੱਲ ਸੁਣੀ, ਬੋਲੇ ਕੁਛ ਨਾ, ਗਿਲਾ ਸੁਣਿਆ ਤੇ ਸ਼ਾਂਤੀ ਭਰੀ ਮਿੱਠੀ ਆਵਾਜ਼ ਵਿੱਚ ਕਿਹਾ, ਕਹਿੰਦੇ ਮਿੱਤਰਾ ਐਵੇਂ ਚਿੰਤਾ ਕ੍ਰੋਧ ਨਾ ਕਰ, ਇਹਨਾਂ ਰੱਬ ਦੇ ਜਾਇਆਂ ਬੇਜ਼ੁਬਾਨਾਂ ਜੀਵਾਂ ਨੇ ਤੇਰੀ ਪੈਲੀ ਵਿੱਚੋਂ ਦੋ ਬੁਰਕ ਮਾਰ ਲਿਆ, ਫਿਰ ਕੀ ਹੈ? ਸਾਖੀ ਦੱਸਦੀ, ਰੱਬ ਤੇਰਾ ਭਾਂਗਾ ਪੂਰਾ ਕਰੇਗਾ, ਤੇਰਾ ਭਾਂਗਾ ਇਹ ਪੂਰਾ ਹੋ ਜਾਏਗਾ, ਤੂੰ ਚਿੰਤਾ ਨਾ ਕਰ, ਤੇਰੀ ਫਸਲ ਵਿੱਚ ਉਹ ਬਰਕਤ ਪਵੇਗੀ, ਤੈਨੂੰ ਕੋਈ ਘਾਟਾ ਨਹੀਂ ਪਵੇਗਾ। ਆਖ ਸਤਨਾਮ। ਉਹ ਹਰਖੀ ਜਾਂਦਾ ਅੱਗੋਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਕੋਈ ਗੱਲ ਨਹੀਂ, ਤੈਨੂੰ ਕੋਈ ਘਾਟਾ ਨਹੀਂ ਪਵੇਗਾ। ਉਹ ਕਹਿੰਦਾ ਨਹੀਂ ਨਹੀਂ, ਮੈਂ ਤੇਰੀ ਸ਼ਿਕਾਇਤ ਕਰਾਂਗਾ, ਤੂੰ ਪਟਵਾਰੀ ਦਾ ਪੁੱਤਰ ਹੋ ਕੇ ਤੇ ਧਿਆਨ ਨਹੀਂ ਰੱਖਦਾ ਮੱਝਾਂ ਗਾਵਾਂ ਦਾ। ਉਹਨੇ ਸ਼ਿਕਾਇਤ ਕੀਤੀ ਰਾਏ ਬੁਲਾਰ ਕੋਲ ਜਾ ਕੇ ਕਿ ਇਹਨੇ ਮੇਰੀ ਫਸਲ ਉਜਾੜ ਦਿੱਤੀ ਹੈ, ਸਾਰਾ ਖੇਤ ਤਹਿ ਕਰ ਦਿੱਤਾ, ਮੈਨੂੰ ਇਹਦਾ ਹਰਜਾਨਾ ਦਵਾਇਆ ਜਾਵੇ।
ਮੇਰੀ ਫਸਲ ਖਰਾਬ ਕਰ ਦਿੱਤੀ ਹੈ। ਨਾਨਕ ਨੇ ਮੱਝਾਂ ਛੱਡ ਦਿੱਤੀਆਂ ਉਹਦੇ ਵਿੱਚ। ਰਾਏ ਬੁਲਾਰ ਨੇ ਗੁਰੂ ਜੀ ਵੱਲ ਤੱਕਿਆ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਹਾਂਜੀ ਠੀਕ ਹੈ ਜੀ, ਪਸ਼ੂ ਇਹਦੀ ਪੈਲੀ ਵਿੱਚ ਵੜ ਗਏ ਸੀ। ਜਾ ਪੈ ਪਸ਼ੂ ਜੋ ਹੋਏ, ਗੁਰੂ ਨਾਨਕ ਦੇਵ ਜੀ ਕਹਿੰਦੇ ਪਸ਼ੂ ਜੋ ਹੋਏ, ਪਸ਼ੂਆਂ ਨੂੰ ਕੀ ਪਤਾ ਹੁੰਦਾ ਹੈ, ਪਰ ਇਹਨਾਂ ਰੱਬ ਦੇ ਜਾਇਆਂ ਬੇਜ਼ੁਬਾਨਾਂ ਦੇ ਦੋ ਚਾਰ ਬੁਰਕ ਲਈ ਇਸ ਜ਼ਿਮੀਂਦਾਰ ਦੀ ਫਸਲ ਨਾਸ ਨਹੀਂ ਹੋਣ ਲੱਗੀ। ਕਰਤਾਰ ਸਭ ਦਾ ਪਾਲਣਹਾਰ ਹੈ, ਸਭ ਉੱਪਰ ਦਇਆ ਕਰਦਾ ਹੈ, ਉਹ ਭਲੀ ਕਰੇਗਾ। ਪਰ ਉਹ ਜ਼ਿਮੀਂਦਾਰ ਇਹਨਾਂ ਗੱਲਾਂ ਵਿੱਚ ਆਉਣ ਵਾਲਾ ਨਹੀਂ ਸੀ। ਉਹ ਕਹਿੰਦਾ, ਨਹੀਂ ਨਹੀਂ, ਇਹ ਗਲਤ ਹੈ, ਮੈਨੂੰ ਹਰਜਾਨਾ ਦਵਾਇਆ ਜਾਵੇ। ਰਾਏ ਬੁਲਾਰ ਨੇ ਆਪਣੇ ਇੱਕ ਬੰਦੇ ਨੂੰ ਕਿਹਾ, ਚੰਗਾ ਇਦਾਂ ਕਰੋ ਵੀ ਤੁਸੀਂ ਅੰਦਾਜ਼ਾ ਲਾ ਕੇ ਲਿਆਓ ਵੀ ਕਿੰਨੀ ਕੁ ਫਸਲ ਖਾਧੀ ਹੈ, ਤੇ ਆਪਾਂ ਜਿੰਨਾ ਕੁ ਨੁਕਸਾਨ ਹੋਊਗਾ ਅੰਦਾਜ਼ਾ ਲਾ ਕੇ ਲੈ ਕੇ ਆਓ, ਤੇ ਆਪਾਂ ਓਨਾ ਕੁ ਹਰਜਾਨਾ ਇਹਨਾਂ ਨੂੰ ਦਵਾ ਦਿਆਂਗੇ। ਕਹਿੰਦੇ ਦੋਵੇਂ ਜਾਣੇ ਨਾਲ ਭੇਜ ਦਿੱਤਾ ਉਹ ਜ਼ਿਮੀਂਦਾਰ ਦੇ ਆਪਣਾ ਬੰਦਾ ਰਾਏ ਬੁਲਾਰ ਜੀ ਨੇ। ਦੋਵੇਂ ਜਾਣੇ ਪੈਲੀ ਪਾਸ ਗਏ ਨਾ, ਜਦੋਂ ਪੈਲੀ ਕੋਲ ਗਏ ਤਾਂ ਜਾ ਕੇ ਕੀ ਵੇਖਿਆ, ਕਹਿੰਦੇ ਐਸੀ ਕੁਦਰਤ ਦੀ ਖੇਡ ਵਰਤੀ, ਪੈਲੀ ਸੀ ਨਾ ਜਿਹੜੀ ਉਹ ਸਾਰੀ ਹਰੀ ਭਰੀ ਤੇ ਲਹਿ ਲਹਿ ਕਰਦੀ ਵੇਖੀ। ਆਖੋ ਸਤਨਾਮ। ਕੋਈ ਖੂੰਜਾ ਨੁੱਕਰ ਧਿਆਵੇ ਹੀ ਨਾ, ਕਹਿੰਦੇ ਜਿਸ ਨੁੱਕਰੋਂ ਪਸ਼ੂਆਂ ਨੇ ਖੇਤੀ ਖਾਧੀ ਹੋਵੇ, ਉੱਥੇ ਹੁਣ ਸਾਰੀ ਪੈਲੀ ਨਾਲੋਂ ਵੀ ਹਰ ਥਾਂ ਵਧੀਆ ਸੀ। ਉਹ ਕਿਸਾਨ ਹੈਰਾਨ ਹੋ ਗਿਆ। ਉਹ ਪੈਲੀ ਵਿੱਚ ਥਾਂ ਥਾਂ ਜਾ ਕੇ ਖੇਤੀ ਨੂੰ ਟੋਵੇ ਕਿ ਇਹ ਕੀ ਕੌਤਕ ਵਰਤਿਆ ਹੈ, ਮੈਂ ਵੇਖ ਕੇ ਗਿਆ, ਬਿਲਕੁਲ ਫਸਲ ਹੈ ਜਿਹੜੀ ਉਹ ਖਾਧੀ ਪਈ ਸੀ। ਵੇਖ ਕੇ ਨਾ ਦੋਵੇਂ ਜਾਣੇ ਕੋਈ ਭੇਦ ਨਾ ਸਮਝ ਸਕੇ। ਦੋਵੇਂ ਵਾਪਸ ਰਾਏ ਬੁਲਾਰ ਪਾਸ ਆ ਗਏ ਤੇ ਰਾਏ ਬੁਲਾਰ ਦੇ ਆਦਮੀ ਨੇ ਖੇਤੀ ਦੀ ਅੱਖੀਂ ਡਿੱਠੀ ਹਾਲਤ ਸੀ ਜਿਹੜੀ ਉਹ ਵੇਖ ਕੇ ਆਏ ਸੀ, ਉਹ ਦੱਸੀ ਸਾਰੀ, ਤੇ ਸਭ ਹੈਰਾਨ ਹੋ ਗਏ। ਰਾਏ ਬੁਲਾਰ ਨੇ ਤਾਂ ਸੁਣਿਆ ਹੀ ਸੀ, ਕਿਉਂਕਿ ਰਾਏ ਬੁਲਾਰ ਬਹੁਤ ਸ਼ਰਧਾ ਰੱਖਦਾ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੇ। ਉਹਨੂੰ ਪਤਾ ਸੀ ਕਿ ਇਹ ਕੋਈ ਆਮ ਬਾਲਕ ਨਹੀਂ ਹੈ, ਕਿ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਪੰਧ ਦੇ ਪੰਡਤ ਤੇ ਮੌਲਵੀ ਨੂੰ ਰੱਬੀ ਗਿਆਨ ਬਖਸ਼ਿਆ। ਜਿਨ੍ਹਾਂ ਕੋਲ ਪੜ੍ਹਨ ਜਾਂਦੇ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹਨਾਂ ਨੂੰ ਵੀ ਰੱਬੀ ਗਿਆਨ ਬਖਸ਼ ਕੇ ਆਏ। ਇਹ ਕੌਤਕ ਵੇਖ ਕੇ ਉਹਨੂੰ ਪੱਕਾ ਨਿਸ਼ਚਾ ਹੋ ਗਿਆ ਕਿ ਗੁਰੂ ਨਾਨਕ ਦੇਵ ਜੀ ਆਮ ਮਨੁੱਖਾਂ ਵਰਗੇ ਨਹੀਂ ਸਨ।
ਸਗੋਂ ਰੱਬ ਦੇ ਖਾਸ ਨਿਵਾਜੇ ਹੋਏ ਬਲੀ ਸਨ। ਆਖੋ ਸਤਨਾਮ। ਪਤਾ ਲੱਗਿਆ ਤੇ ਉਹ ਨਮਸਕਾਰ ਕਰਕੇ ਚਲਾ ਗਿਆ ਕਿਸਾਨ। ਕੁਝ ਚਿਰ ਮਗਰੋਂ ਰਾਏ ਬੁਲਾਰ ਨੂੰ ਜਿੱਥੋਂ ਪੱਕਾ ਨਿਸ਼ਚਾ ਹੋਇਆ, ਕੁਝ ਹੋਰ ਖੇਡ ਵਰਤੀ, ਕਿਉਂਕਿ ਹੌਲੀ ਹੌਲੀ ਕਿਸੇ ਤਰੀਕੇ ਦੁਨੀਆ ਨੂੰ ਪਤਾ ਵੀ ਲੱਗਣਾ ਸੀ ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨਾਂ ਤੇ ਨਿਸ਼ਚਾ ਕਰਦੇ ਸੀ, ਯਕੀਨ ਕਰਦੇ ਸੀ ਜਦੋਂ, ਕਿਉਂਕਿ ਫਿਰ ਮਾਤਾ ਪਿਤਾ ਨਾਲ ਗੱਲ ਕੀਤੀ ਕਿ ਅਸਲੀ ਖੇਤੀ ਇਹ ਕਰਨੀ ਹੈ, ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਮੈਂ ਇਹ ਖੇਤੀ ਕਰਨਾ ਚਾਹੁੰਦਾ ਹਾਂ। ਕੁਝ ਚਿਰ ਮਗਰੋਂ ਰਾਏ ਬੁਲਾਰ ਨੇ ਇੱਕ ਹੋਰ ਕੌਤਕ ਵੇਖਿਆ। ਇੱਕ ਵਾਰੀ ਰਾਏ ਬੁਲਾਰ ਘੋੜੀ ਤੇ ਚੜ੍ਹ ਕੇ ਲਾਗਲੇ ਪਿੰਡੋਂ ਵਾਪਸ ਜਾ ਰਿਹਾ ਸੀ ਲਾਏ। ਉਹਨੇ ਵੇਖਿਆ ਕਿ ਬੇਲੇ ਵਿੱਚ ਇੱਕ ਰੁੱਖ ਦੀ ਛਾਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਆਰਾਮ ਕਰ ਰਹੇ ਆ ਤੇ ਗਊਆਂ ਜਿਹੜੀਆਂ ਮੱਝਾਂ ਗਾਵਾਂ ਆਲੇ ਦੁਆਲੇ ਘੇਰਾ ਕੱਤੀ ਬੈਠੀਆਂ ਹਨ, ਜਿਵੇਂ ਆਮ ਪਸ਼ੂ ਬਾਹਰ ਬਹਿ ਜਾਂਦੇ ਆ। ਤੇ ਜਦੋਂ ਥੋੜਾ ਨੇੜੇ ਹੋਇਆ ਤੇ ਵੇਖਿਆ ਕਿ ਸਤਿਗੁਰਾਂ ਦੇ ਸਿਰ ਦੇ ਪਾਸ ਇੱਕ ਵੱਡਾ ਸਾਰਾ ਫਨੀਅਰ ਸੱਪ ਸੀ, ਜਿਹੜਾ ਉਹ ਆਪਣਾ ਫਨ ਖਿਲਾਰ ਕੇ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰ ਰਿਹਾ ਹੋਵੇ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਛਾਂ ਕਰ ਰਿਹਾ ਹੋਵੇ। ਰਾਏ ਬੁਲਾਰ ਨੇ ਤੱਕਿਆ। ਜਨਮ ਸਾਖੀ ਦੱਸਦੀ ਹੈ ਕਿ ਸੱਪ ਨੇ ਰੱਬ ਦੇ ਇਸ ਪਿਆਰੇ ਨੂੰ, ਉਹਨੂੰ ਇਦਾਂ ਲੱਗਿਆ ਕਿ ਛਾਂ ਕਰ ਰੱਖੀ ਹੈ। ਰਾਏ ਬੁਲਾਰ ਨੂੰ ਖਿਆਲ ਆਇਆ ਕਿ ਉਹ ਬਿਲਕੁਲ ਸੁੱਤੇ ਪਏ ਨੇ ਤੇ ਉੱਪਰ ਸੱਪ ਹੈ ਜਿਹੜਾ ਆਪਣਾ ਫਨ ਖਿਲਾਰੀ ਖੜਾ ਹੈ ਕਿ ਸ਼ਾਇਦ ਕਿਤੇ ਇਹਨੂੰ ਡੱਸ ਹੀ ਨਾ ਲਿਆ ਹੋਵੇ। ਸੱਪ ਨੇ ਰੱਬ ਦੇ ਇਸ ਪਿਆਰੇ ਨੂੰ ਡੱਸ ਕੇ ਕਿਤੇ ਮਾਰ ਹੀ ਨਾ ਦਿੱਤਾ ਹੋਵੇ, ਇਦਾਂ ਜਾਪਦਾ ਹੈ। ਉਹ ਛੇਤੀ ਛੇਤੀ ਕਹਿੰਦੇ ਘੋੜੀ ਅਗਾਂਹ ਕੀਤੀ ਤੇ ਘੋੜੀ ਦਾ ਜਦੋਂ ਉਹ ਖੜਾਕ ਸੁਣਿਆ, ਸੁਣ ਕੇ ਸੱਪ ਸੀ ਜਿਹੜਾ ਆਪਣਾ ਫਨ ਵਲੇਟ ਕੇ ਅੱਗੇ ਤੁਰਿਆ ਤੇ ਗੁਰੂ ਜੀ ਨੇ ਬੈਠ ਕੇ ਪਿਆਰ ਭਰੀ ਮੁਸਕਰਾਹਟ ਨਾਲ ਜਦੋਂ ਰਾਏ ਬੁਲਾਰ ਵੱਲ ਤੱਕਿਆ ਤਾਂ ਰਾਏ ਬੁਲਾਰ ਕਹਿੰਦੇ ਛੇਤੀ ਛੇਤੀ ਘੋੜੀ ਤੋਂ ਉਤਰਿਆ ਤੇ ਗੁਰੂ ਜੀ ਦੇ ਚਰਨੀ ਪਿਆ, ਕਿਉਂਕਿ ਕਈ ਕੌਤਕ ਵੇਖ ਰਹੇ ਸੀ। ਤਾਂ ਹੀ ਤੇ ਮਹਿਤਾ ਕਲਿਆਣ ਦਾਸ ਜੀ ਨੂੰ ਦੱਸਦੇ ਰਹਿੰਦੇ ਸੀ ਕਿ ਤੁਹਾਡਾ ਪੁੱਤਰ ਤੇ ਦੁਨੀਆ ਨੂੰ ਤਾਰਨ ਵਾਸਤੇ ਆਇਆ ਤੇ ਮੇਰੀ ਤਲਵੰਡੀ ਵਸਦੀ ਗੁਰੂ ਨਾਨਕ ਦੇ ਨਾਂ ਤੇ ਆ। ਆਖੋ ਸਤਨਾਮ।
ਇਹ ਤੇ ਬੜਾ ਪਿਆਰ ਵਾਲਾ ਹੈ, ਬੜਾ ਪਹੁੰਚਿਆ ਹੋਇਆ ਹੈ, ਤੁਸੀਂ ਇਹਨਾਂ ਨੂੰ ਖਰਵੇ ਬੋਲ ਨਾ ਬੋਲਿਆ ਕਰੋ। ਰਾਏ ਬੁਲਾਰ ਘੋੜੀ ਤੋਂ ਉਤਰ ਕੇ ਨਾ ਚਰਨੀ ਪਿਆ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਐਦਾਂ ਜੱਫੀ ਵਿੱਚ ਲੈ ਕੇ, ਘੁੱਟ ਕੇ, ਆਪਣੇ ਗਲੇ ਨਾਲ ਲਾ ਕੇ, ਉਸ ਦਿਨ ਤੋਂ ਗੁਰੂ ਜੀ ਦਾ ਪੱਕਾ ਸ਼ਰਧਾਲੂ ਬਣ ਗਿਆ ਸੀ।